ਇਹਨੂੰ ਮੈਨੂੰ ਫੜਾ ਦੇ, ਲੈ ਫੜਾ।
ਬੱਬੂ ਨੂੰ ਨਵਾ ਦੇ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਕਰਾਂਗੇ ਜੀ ਕੁਝ ਗੱਲਾਂ ਲਾਈਵ ਹੋ ਕੇ, ਤੁਹਾਨੂੰ ਦਿਖਾਉਂਦੇ ਹਾਂ ਚਾਦਰਾਂ ਕਿਵੇਂ ਆਪਾਂ ਕੱਢਦੇ ਹਾਂ। ਆਪਣੀ ਮੰਮੀ ਬੈਠੇ ਆ ਤੇ ਆਪਾਂ ਆਏ ਹੋਏ ਆ ਆਪਣੇ ਪਿੰਡ ਤੇ ਕਰਦੇ ਆ ਪੁਰਾਣੇ ਸਮੇਂ ਦੀਆਂ ਯਾਦਾਂ। ਦੇਖੋ ਜੀ, ਇਨਵਾਇਰਮੈਂਟ ਦੇਖੋ ਕਿੰਨਾ ਵਧੀਆ। ਹਰੇ ਭਰੇ ਦਰਖਤ, ਖੁੱਲੇ ਡੁੱਲੇ ਪਿੰਡਾਂ ਦੇ ਵਿਹੜੇ। ਤੇ ਆ ਜੀ ਪੁਰਾਣੇ ਸਮੇਂ 'ਚ ਪੱਖੀਆਂ ਝੱਲਦੇ ਸੀ, ਹਵਾ ਲੈਂਦੇ ਸੀ ਪੱਖੀਆਂ ਝੱਲ ਕੇ। ਹੁਣ ਤਾਂ ਏਸੀ ਲੱਗੇ ਆ, ਇਨਵਰਟਰ ਲੱਗੇ ਆ, ਅੰਦਰ ਵੜ ਜਾਂਦੇ ਆ, ਪੈ ਜਾਂਦੇ ਆ। ਮੰਮੀ ਨੂੰ ਪੱਖੀ ਝੱਲ ਕੇ ਦਿਖਾ। ਤੇ ਆਪਾਂ ਕੱਢਦੇ ਆ ਚਾਦਰ।
ਲਾਲੀ ਕੇ ਲੱਡੂ ਦੇਖਦੇ ਆ, ਭੱਜ ਕੇ ਫੜਾਇਆ ਲਾਲੀ ਦਾ ਪਹਿਲਾਂ।
ਸਤਿ ਸ਼੍ਰੀ ਅਕਾਲ ਭਾਬੀ। ਇੱਧਰ ਆ ਗਏ ਵਿੱਚ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਹੜੀ ਆ? ਹਾਂ, ਮੇਰੀ ਮੂੰਹ ਵੀਡੀਓ ਬਣਾਈ ਜਾਂਦੀ ਆ। ਨਹੀਂ, ਤੁਸੀਂ ਕੀ ਕਸੀਦਾ ਕੱਢਦੀਆਂ? ਵਾਹ ਭਰੂ, ਤਾਂ ਪੱਖੀ ਲੈ।
ਨਹੀਂ, ਮੈਂ ਚਾਦਰ ਕੱਢਦੀ।
ਨੀ ਕਿੱਡੀ ਭੈੜੀ ਆ ਨੀ ਗੁਰਪ੍ਰੀਤ।
ਪਿੰਡਾਂ 'ਚ ਲੱਡੂ ਫੇਰਨ ਦਾ ਵੀ ਬਹੁਤ ਰਿਵਾਜ ਹੁੰਦਾ ਹੈ।
ਹਾਂ, ਲਿਫਾਫੇ ਵਾਲੇ ਲੈਣੇ ਕਿ ਦੂਜੇ ਲੈਣੇ ਆ?
ਆ ਜਾਓ ਜਿਹਨੇ ਖਾਣੇ ਆ, ਦੂਜੇ ਹੀ ਦੇ ਦਿਓ ਸਾਨੂੰ ਤਾਂ। ਖਾ ਹੀ ਲੈਣੇ ਆ ਬਹਿ ਕੇ।
ਨਹੀਂ, ਇੱਕੋ ਜਿਹੀ ਆ ਹੈ ਤਾਂ ਘਰ ਦੇ ਬਣੇ ਹੋਏ ਵੀ ਘਰ ਦੇ।
ਕੱਸ ਚ ਪਾ ਲਓ ਹਨਾ। ਵੰਡ ਤੇ ਭੇਲੀ ਅੱਜ ਆਈ ਸੀ।
ਪੱਖਾ ਲਾ ਲਾ ਤੂੰ।
ਪੱਖਾ ਤਾਰ ਨੂੰ ਲਾ ਦੇ ਸਾਰਾ।
ਉਹ ਤੁਹਾਡੇ ਤੋਂ ਬਾਅਦ ਹਾਂ।
ਭੇਲੀ ਅੱਜ ਕਿੱਥੇ ਹੈ ਗਗਨ ਨੂੰ ਸਾਰੇ?
ਇਹ ਹੈਗੇ ਆ ਪੰਜ ਕਰਾਈ।
ਆ ਬੰਦ ਕਰ। ਅੱਛਾ।
ਲੈ ਭੈਣੇ, ਇਹਦੀ ਵੀਡੀਓ ਬਣਾਈ ਜਾਂਦੀ ਮੇਰੀ।
ਸਾਰਿਆਂ ਦੇ ਬਣਾ ਬਣਾ
ਅੱਛਾ, ਵਿੱਚ ਕਸੀਦਾ ਕੱਢ ਦੀਆਂ ਨੇ।
ਕਸੀਦਾ ਕੱਢਦੇ ਆ।
ਬਣਾ ਲਿਆ।
ਆਜੋ ਜੀ, ਲੱਡੂ ਖਾ ਲਓ।
ਲੈ ਮੈਨੂੰ ਆਹ ਕੱਢ ਕੇ ਦੇ ਦੀ, ਗੱਲ ਸੁਣ ਲਾ, ਸਾਡੇ ਸਰਾਣੇ ਕੱਢ ਕੇ ਦੇ ਚੱਲ।
ਪਿੰਡਾਂ ਵਿੱਚ ਕਿੱਥੇ ਕਿੱਥੇ ਰਿਵਾਜ ਆ ਹਜੇ ਵੀ, ਸਾਨੂੰ ਕਮੈਂਟ ਕਰਕੇ ਜ਼ਰੂਰ
ਪੈਸੇ ਲਓ। ਅੱਛਾ, ਸਰਾਣੇ ਕੱਢਦੀਆਂ ਨੇ।
ਸੂਤੀ ਦੇ ਸਰਾਣਿਆਂ ਨੂੰ ਉੱਥੋਂ ਚੱਕੀ
ਦੱਸੋ।
ਵਾਹ ਗੁਰੂ, ਇਹ ਕਿੱਥੋਂ ਕੱਢ ਕੇ ਲਿਆਂਦਾ?
ਫਿਰਦੀ ਆ।
ਉਹਦਾ ਨਹੀਂ ਤਾਂ ਧਾਗਾ ਪਾੜ ਜਾਂਦਾ।
ਹਾਂ, ਸਾਰਿਆਂ ਨੂੰ
ਕੇਸਮੈਂਟ ਕਿੱਥੋਂ ਲਿਆਂਦਾ?
ਬੇਸਮੈਂਟ ਮਿਲਦਾ ਹੀ ਨਹੀਂ।
ਹੈਰਾਨੀ ਹੁੰਦੀ ਹੁੰਦੀ ਹੈ ਨਾ ਵੀ ਕੀ ਕਸੂ ਵੀ ਇਹ ਕੀ ਕੱਢੀ ਜਾਂਦੀਆਂ ਵਾ।
ਕਿੱਥੋਂ ਲਿਆਂਦਾ? ਉਹੀ ਪੁੱਛਦੀ ਆ, ਕਿੱਥੋਂ ਲਿਆਈਆਂ? ਲੈ
ਸੂਤੀ ਦੇ ਚਾਦਰਾਂ ਤੂੰ ਕੱਢ ਕੇ ਕੀ ਕਰਨੀ? ਇੰਨੇ ਵਧੀਆ ਤੋਂ ਵਧੀਆ ਮਿਲੀ ਜਾਂਦੀਆਂ ਨੀ।
ਮਿਲੀਆਂ ਨਹੀਂ ਬੱਬਲੂ ਬੇਸਮੈਂਟ।
ਜਿਹੜੀ ਇਹ ਚੀਜ਼ ਆ ਉਹ ਨਹੀਂ ਹੁੰਦੀ।
ਕਿਸੇ ਨੇ ਸਿਫਾਰਸ਼ ਪਾਈ ਵੀ ਸੋਤੇ ਦੀਆਂ ਚਾਦਰਾਂ ਕੱਢ ਕੇ ਦੇ।
ਹਾਂ,
ਆਵੇ ਲੱਗੀ ਤਾਂ ਪਈ ਬੇਬੇ ਜੀ,
ਤੁਸੀਂ ਕੱਢ ਲੈਂਦੇ ਭਾਬੀ?
ਕੱਢ ਤਾਂ ਲੈਂਦੀ ਆ ਨੀਰਾ ਬਹੁਤ।
ਬੇਬੇ ਜੀ ਲੱਗੀ ਤਾਂ ਪਈ ਆ।
ਬੋਲਦੀ ਨੀ ਬੈਲੇ ਬੈਲੇ ਪਾ ਦੇ।
ਇਹ ਘੁੰਮਣ ਮਾਰ ਆ।
ਬਸ ਪੱਕੀ ਚੱਲ ਦੇ ਦੂੰ।
ਹਾਏ ਨੀ ਲੈ।
ਲੈ ਭਾਬੀ ਆਪੇ ਚੱਲ ਦੇ।
ਬੋਲਦੀ ਨਹੀਂ, ਚੱਲੀ ਚੱਲਦੇ ਵਿਚਾਰੀ, ਬੋਲਦੀ ਨਹੀਂ, ਬੜੀ ਨਿਖਰੀ ਪਈ ਆ।
ਹਾਂ।
ਚਾਦਰਾਂ ਚਾਰ।
ਕੀ ਹਾਲ ਹੈ ਕੁਲਜੀਤ ਤੇਰੀ?
ਚਾਰ ਨਹੀਂ, ਚਾਰ
ਚੱਲ ਦੋ ਕੱਢ ਦੇ, ਦੋ ਮੈਂ ਕੱਢ ਲੂੰ ਹੌਲੀ
ਬੱਚੇ ਠੀਕ?
ਬਹੁਤ ਵਧੀਆ,
ਹੌਲੀ।
ਕਿੱਧਰ ਗਏ?
ਬਹੁਤ ਵਧੀਆ।
ਹੌਲੀ ਹੌਲੀ ਨਿਕਲਣਗੇ ਐ ਕੇਰਾਂ ਨੀ।
ਹਾਂ, ਆਏ ਨਹੀਂ, ਉਹ ਮਰ ਜਾ, ਚੌ ਮਹੀਨੇ ਨੀ ਕੱਢ।
ਕਿੱਧਰ ਗਏ ਬੱਚੇ?
ਕੁੜੀ ਤੇ ਚਲੀ ਗਈ, ਵਾਪਸ ਮੁੜ ਗਈ।
ਮਹਿੰਦੀ
ਮੰਮੀ, ਇੱਕ ਮਿੰਟ ਗੱਲ ਕਰ ਲੈਣੀ।
ਅੱਛਾ, ਘਰੇ ਚਲੀ ਗਈ।
ਹਾਂ, ਉਹ ਚਲੀ ਗਈ।
ਠੀਕ।
ਮੈਂ ਤਾਂ ਡਿੱਗ ਪਈ ਸੀ ਭਾਬੀ, ਮੇਰਾ ਤਾਂ ਕਰਕੇ।
ਕਿਹਦੀ ਕੁੜੀ ਚਲੀ ਗਈ? ਨੀ ਕਿਹਦੀ ਬਣਾਈ ਜੰਨੀ ਆ?
ਅੱਛਾ।
ਤੁਹਾਡੀ ਬਣਾਉਂਦੇ ਆ। ਹਾਂ, ਪੱਖੀ ਚੱਲ।
ਚੁੰਨੀ ਲੈ ਲੈਂਦੇ ਝਾਟਾ ਤੇ।
ਨਹੀਂ ਤੇ ਉਹ ਤੇ ਫਿਰ ਮੁੰਡਾ ਨਾਲ ਰੱਖ ਲਿਆ ਤੇ ਉੱਥੇ ਕਿਹਦੇ ਕੋਲੇ ਰਹੂ ਕੁੜੀ?
ਦਾਦੀ ਕੋਲ।
ਅੱਛਾ, ਦਾਦੀ ਕੋਲੇ ਰਹਿ ਪੈਂਦੀ। ਬਾਹਲਾ ਜੀ ਲਾ ਲਿਆ
ਉਹ ਤਾਂ ਗੱਲ ਉੱਠ ਗਈ, ਕਹਿੰਦੀ ਮੈਂ ਨਹੀਂ ਜੀ ਲੱਗਦਾ।
ਹੈਂ। ਢੋਲਾਂ ਜੀ ਕੋਲੇ ਇੱਥੇ ਹੀ ਰਹਿੰਦੀ ਸੀ।
ਗਿਣ ਕੇ ਪਾਉਣੇ ਆ।
ਚਲੋ ਜੀ, ਠੀਕ ਆ, ਫੇਰ ਕਰਦੇ ਆਂ ਗੱਲਬਾਤ।
ਫੇਰ ਡੇਢ ਨਾ ਹੋਊਗਾ।
ਧੰਨਵਾਦ। ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਚਲੋ ਜੀ, 15 ਜਾਣੇ ਹੋ ਗਏ ਸੀ ਲਾਈਵ ਤਾਂ। ਸਾਰੇ ਜਾਣੇ ਬਾਏ ਬਾਏ ਕਰ ਦੋ।
ਬਾਏ ਜੀ, ਬਾਏ।
ਬਾਏ। ਪੱਖੀ ਭਾਬੀ, ਪੱਕੀ ਚੱਲੀ।
ਸਾਨੂੰ ਲੱਡੂ ਵੰਡਣ ਵਾਲੇ ਤਾਂ ਲੈ।
ਕਿੱਥੇ ਕਿੱਥੇ ਰਿਵਾਜ ਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ।
ਕਹਿੰਦੀ ਲੱਡੂ ਵੰਡਣ ਦੇ।
ਲੱਡੂ ਵੰਡਣ ਦੇ ਰਿਵਾਜ। ਗੀਤ ਵੀ ਗਾਉਂਦੀਆਂ ਹੁੰਦੀਆਂ ਸੀ ਅੱਗੇ ਤਾਂ, ਹਨਾ? ਕੋਇਲ ਬੋਲਦੀ ਹੈ ਨਾ, ਕਿੰਨੀ ਸੋਹਣੀ ਲੱਗਦੀ ਹੈ।
ਸਾਨੂੰ ਨੀ।
ਹਾਂ।
ਨੀ ਮੱਲਾ ਪੱਤੀ ਵਾਲੀਆਂ ਚ
ਖਿੱਚ ਕੱਢਦੇ ਕਿ
ਹਾਂ।
ਨਾ ਚਾੜਦੀ ਸਾਨੂੰ
ਨਹੀਂ ਕੱਢਦੇ ਨਹੀਂ ਹੈ, ਨਹੀਂ ਕੱਢਦੇ ਨਹੀਂ।
ਹੈ। ਕੋਸ਼ਿਸ਼ ਕਰਕੇ ਦੇਖ ਲੂੰਗੀ, ਭਾਰਾ ਨਮੂਨਾ ਹੀ ਬਹੁਤ ਚੱਕੀ ਫਿਰਦੀ।
ਹਾਏ ਨੀ, ਮੈਂ ਬਾਹਲੇ ਕੱਢੇ, ਮੇਰੀ ਚਾਦਰਾਂ ਬਹੁਤੀਆਂ
ਇੰਨਾ ਨਹੀਂ ਭਾਰਾ ਆਪਾਂ ਪਾਉਣਾਗਾ, ਆਪਾਂ ਤਾਂ ਬਿਰਲੀਆਂ ਬਿਰਲੀਆਂ ਹੀ ਪਾਉਣੀਆਂ
ਹਾਂ,
ਬਹੁਤ ਕੱਢੀਆਂ ਹੋਈਆਂ ਸੀ ਚਾਦਰਾਂ ਮੈਂ ਤਾਂ।
ਆ। ਜਿਹੜੇ ਘਰ ਆ ਨਾ, ਮੈਂ ਤੈਨੂੰ ਦੱਸਦੀ ਆ।
ਹਟ ਜਾ, ਸੁੱਤੀ ਹੋਈ ਆ।
ਇਹ ਤਾਂ ਸੌਖੇ ਹੀ ਹੁੰਦੇ ਆ, ਇਹ ਕੋਈ ਔਖੇ ਤਾਂ ਨਹੀਂ ਹੁੰਦੇ।
ਹਾਂ, ਇਹ ਸੌਖੀ ਆ ਇਹ ਤਾਂ। ਤੂੰ ਗੱਲ ਸੁਣ, ਆਪਾਂ ਤਾਂ।
ਚਾਰ ਚਾਰ ਦੰਦ।